ਨੰਗਲ ਡੈਮ ਦੇ ਨਾਲ ਲੱਗਦੇ ਪਿੰਡ ਭਟੋਲੀ ਤੋਂ ਇੱਕ ਤੇਰਾਂ ਸਾਲ ਦਾ ਜਿਹੜਾ ਬੱਚਾ ਹੈਗਾ ਆ, ਉਹ ਲਾਪਤਾ ਹੋ ਗਿਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਬੀਤੀ ਸ਼ਾਮ ਜਦੋਂ ਸੱਤ ਵਜੇ ਅਭਜੋਤ ਅਭਜੋਤ ਬੱਚੇ ਦਾ ਨਾਂ ਆ, ਆਪਣੀ ਮਾਂ ਨੂੰ ਜਿਹੜਾ ਕਹਿ ਕੇ ਗਿਆ ਕਿ ਮੈਂ ਹੁਣੇ ਗਿਆ ਤੇ ਹੁਣੇ ਆ ਜਾਵਾਂਗਾ, ਪਰ ਕਾਫੀ ਦੇਰ ਤੱਕ ਜਦੋਂ ਉਹ ਬੱਚਾ ਘਰ ਨਹੀਂ ਪਹੁੰਚਿਆ ਤਾਂ ਮਾਂ ਨੂੰ ਉਸ ਦੀ ਚਿੰਤਾ ਸਤਾਉਣ ਲੱਗੀ। ਤੇ ਜੰਗ ਇਹ ਜਿਹੜੀ ਆ ਗੱਲ ਸੀਗੀ, ਕਿਉਂਕਿ ਜਦੋਂ ਕਿਸੇ ਦਾ ਬੱਚਾ ਗੁੰਮ ਹੋ ਜਾਂਦਾ ਆ ਤੇ ਉਹਨਾਂ ਨੇ ਇੱਧਰ ਉੱਧਰ ਤਾਂ ਲੱਭਣਾ ਹੀ ਆ, ਤੇ ਪੂਰੇ ਜਿਹੜਾ ਆ ਕਿ ਆਲੇ ਦੁਆਲੇ ਜਿਹੜਾ ਆ ਕਿ ਇਹ ਦੱਸ ਦਿੱਤਾ ਗਿਆ ਕਿ ਜਿਹੜਾ ਅਭਜੀਤ ਹੈਗਾ, ਅਭਜੋਤ ਹੈਗਾ ਆ, ਕਿ ਉਹ ਮਿਲ ਨਹੀਂ ਰਿਹਾ। ਫਿਰ ਪਿੰਡ ਵਾਸੀਆਂ ਨੇ ਜਿਹੜਾ ਆ ਕਿ ਆਪਣੇ ਪੱਧਰ ਦੇ ਉੱਪਰ ਜਿਹੜਾ ਆ ਉਹ ਦੇਖ ਲੱਭਣਾ ਸ਼ੁਰੂ ਕੀਤਾ, ਤੇ ਬੱਚੇ ਦਾ ਜਦੋਂ ਸਾਈਕਲ ਆ ਉਹ ਲੱਭ ਰਹੇ ਸੀਗੇ, ਸਾਈਕਲ ਨੰਗਲ ਡੈਮ ਦੇ ਕੋਲ ਮਿਲਿਆ ਤੇ ਉੱਥੇ ਹੀ ਜਿਹੜੀਆਂ ਸੀਗੀਆਂ ਕਿ ਇਹ ਚੱਪਲਾਂ ਵੀ ਮਿਲ ਗਈਆਂ, ਤੇ ਮਨ ਦੇ ਵਿੱਚ ਜਿਹੜੀ ਸੀਗੀ ਚਿੰਤਾ ਜਿਹੜੀ ਆ ਉਹ ਹੋਰ ਵੱਧ ਗਈ। ਤੇ ਮੌਕੇ ਤੇ ਹੀ ਨੰਗਲ ਪੁਲਿਸ ਦੇ ਮਹਿਤਪੁਰ ਪੁਲਿਸ ਨੂੰ ਵੀ ਜਾਣਕਾਰੀ ਦੇ ਦਿੱਤੀ ਗਈ। ਮੌਕੇ ਤੇ ਪਹੁੰਚੇ ਥਾਣਾ ਪ੍ਰਭਾਰੀ ਇੰਸਪੈਕਟਰ ਰਾਹੁਲ ਸ਼ਰਮਾ ਤੇ ਮਹਿਤਪੁਰ ਪੁਲਿਸ ਮੌਕੇ ਤੇ ਜਿਹੜੀ ਆ ਪਹੁੰਚ ਗਈ ਤੇ ਉਹਨਾਂ ਨੇ ਵੀ ਜਿਹੜੀ ਆ ਜਾਂਚ ਜਿਹੜੀ ਆ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸੀਸੀ ਫੁਟੇਜ ਕੈਮਰੇ ਜਿਹੜੇ ਆ ਉਹ ਖੰਗਾਲਣੇ, ਉਹ ਦੇਖਣੇ ਸ਼ੁਰੂ ਕਰ ਦਿੱਤੇ, ਤੇ ਇੱਥੋਂ ਤੱਕ ਕਿ ਸ਼ੱਕ ਦੇ ਆਧਾਰ ਦੇ ਉੱਪਰ ਉਹਨਾਂ ਨੇ ਜਿਹੜੇ ਸੀਗੇ ਕਿ ਗੋਤਾਖੋਰਾਂ ਨੂੰ ਵੀ ਬੁਲਾ ਲਿਆ। ਤੇ ਸਵੇਰੇ ਜਦੋਂ ਗੋਤਾਖੋਰ ਕਮਲਪ੍ਰੀਤ ਸੈਣੀ ਦੀ ਟੀਮ ਆਪਣੇ ਹੋਰ ਸੋਗ ਸਹਿਯੋਗੀਆਂ ਦੇ ਨਾਲ ਨੰਗਲ ਡੈਮ ਦੇ ਉੱਪਰ ਪਹੁੰਚੀ ਤਾਂ ਉਹ ਸਤਲੁਜ ਦਰਿਆ ਤੱਕ ਜਿਹੜਾ ਸਰਚ ਅਭਿਆਨ ਜਿਹੜਾ ਉਹਨਾਂ ਨੇ ਚਲਾਇਆ। ਖਬਰ ਜਦ ਤੱਕ ਕਵਰੇਜ ਕੀਤੀ ਜਾ ਰਹੀ ਸੀਗੀ ਤਦ ਤੱਕ ਜਿਹੜਾ ਆ ਉਹ ਬੱਚੇ ਦਾ ਜਿਹੜਾ ਆ ਕੋਈ ਵੀ ਜਿਹੜਾ ਉਹ ਸੁਰਾਗ ਨਹੀਂ ਸੀ ਮਿਲ ਰਿਹਾ। ਇਹ ਵੀ ਜਾਣਕਾਰੀ ਮਿਲੀ ਹੈਗੀ ਆ ਕਿ ਇਹ ਜਿਹੜਾ ਆਪਣੇ ਪਰਿਵਾਰ ਦਾ ਇਕੱਲਾ ਇਕੱਲਾ ਜਿਹੜਾ ਉਹ ਬੇਟਾ ਹੈਗਾ ਆ, ਔਰ ਇਹਦੀ ਚਿੰਤਾ ਜਿਹੜੀ ਆ ਉਹ ਤੇ ਸੁਭਾਵਿਕ ਵੀ ਹੈ, ਉੱਪਰੋਂ ਇਕੱਲਾ ਇਕੱਲਾ ਬੇਟਾ ਹੈਗਾ। ਸਰਚ ਅਭਿਆਨ ਜਿਹੜਾ ਆ ਉਹ ਚੱਲ ਰਿਹਾ ਹੈਗਾ ਆ, ਔਰ ਪੁਲਿਸ ਵੱਲੋਂ ਵੀ ਜਿਹੜੀ ਆ ਪੂਰੀ ਇਹ ਕਾਰਵਾਈ ਕੀਤੀ ਜਾ ਰਹੀ ਹੈ, ਪਿੰਡ ਵਾਸੀਆਂ ਵੱਲੋਂ ਵੀ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਆਓ ਬਾਕੀ ਜਾਣਕਾਰੀ ਵਿੱਚ ਅਗਲੀ ਰਿਪੋਰਟ ਜੋ ਤੁਹਾਨੂੰ ਅਸੀਂ ਦਿਖਾਲਣ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਬੱਚਾ ਗੁੰਮ ਹੋਇਆ, ਪਿੰਡ ਵਾਸੀਆਂ ਦਾ ਕੀ ਕਹਿਣਾ ਹੈਗਾ, ਪੁਲਿਸ ਵਾਲਿਆਂ ਦਾ ਕੀ ਕਹਿਣਾ ਹੈ। ਆਓ।
ਸਰਚ ਆਪਰੇਸ਼ਨ ਚੱਲ ਰਿਹਾ, ਕਿਆ ਡਿਟੇਲ ਹੈ ਜੀ?
ਇਹ ਲੜਕੇ ਦੇ ਘਰ ਵਾਲਿਆਂ ਵੱਲ- ਵੱਲੋਂ ਸਾਨੂੰ ਸਵੇਰੇ ਬੁਲਾਇਆ ਸੀ ਵੀ ਡੈਮ 'ਚ ਸਾਡੇ ਲੜਕੇ ਨੇ ਛਾਲ ਮਾਰੀ ਹੈ ਨੰਗਲ ਡੈਮ ਤੋਂ। ਉੱਥੋਂ ਸਰਚ ਸ਼ੁਰੂ ਕੀਤੀ ਸੀ, ਮੋਜੋਵਾਲ ਤਾਈਂ ਪੁੱਜ ਗਏ, ਪਰ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਮੁੰਡੇ ਦਾ ਜੀ।
ਠੀਕ ਹੈ ਜੀ।
ਬਾਕੀ ਦੇਖਦੇ ਹਾਂ, ਅੱਗੇ ਵੀ ਟੋਲਣਾ ਹਜੇ।
ਠੀਕ ਹੈ ਜੀ।
ਹਾਂਜੀ।
ਤਾਂ ਤੁਸੀਂ ਇੰਨੇ ਏਰੀਏ 'ਚ ਕਵਰ ਕਰ
ਦਿੱਕਤ ਪਰੇਸ਼ਾਨੀ ਤਾਂ ਇਹੀ ਹੈ ਜੀ, ਬੂਟੇ ਬਹੁਤ ਡਿੱਗੇ ਹੋਏ ਆ ਵਿੱਚ ਹੀ, ਕੋਈ ਲੱਤਾਂ ਫਸਦੀਆਂ, ਕੁਛ ਮੱਛੀ ਦੀਆਂ ਡੋਰਾਂ ਹੈ, ਬਾਕੀ ਉਹਨਾਂ ਨੂੰ ਦੇਖ ਚੈੱਕ ਕਰਕੇ ਸਭ ਇੱਥੇ ਪੁੱਜੇ ਮੋਜੋਵਾਲ।
ਠੀਕ ਹੈ ਜੀ।
ਹੁਣ ਅੱਗੇ ਦੇਖਦੇ ਹਾਂ, ਅੱਗੇ ਜਾਣਾ ਬਿੱਲ ਤੇ ਨਹੀਂ ਤੱਕ।
ਠੀਕ।
ਹਾਂਜੀ।
ਕਿਆ
ਕੇਸ ਆਏ ਕਰਦੇ ਇੱਦਾਂ ਦੇ ਬੱਚਿਆਂ ਦੇ ਜੀ।
ਹਾਂ।
ਆਪਣੇ ਆਪਣੇ ਬੱਚਿਆਂ ਨੂੰ ਘਰੇ ਰੋਕ ਕੇ ਰੱਖਣਾ ਚਾਹੀਦਾ ਜੀ।
ਬਿਲਕੁਲ।
ਜਾਣ ਨਹੀਂ ਦੇਣਾ। ਇਹ ਦਿਨਾਂ 'ਚ ਤਾਂ ਬਹੁਤ ਜ਼ਿਆਦਾ ਕੇਸ ਆ ਜਾਂਦੇ ਜੀ, ਬੱਚੇ ਜ਼ਿਆਦਾ ਛਾਲਾਂ ਮਾਰਦੇ, ਘਰਦਿਆਂ ਨੂੰ ਪਤਾ ਨਹੀਂ ਹੁੰਦਾ ਵੀ ਬੱਚਾ ਹੈ ਕਿੱਥੇ ਹੈ ਜੀ।
ਬਿਲਕੁਲ।
ਘਰਦਿਆਂ ਨੂੰ ਇਹੀ ਅਪੀਲ ਹੈ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ। ਹਾਂਜੀ।
ਮ- ਬੁਲਾਏ ਆ, ਰਾਤ ਵੀ ਸਾਡੀ ਪੂਰੀ ਸਪੋਰਟ ਕੀਤੀ ਨਹੀਂ, ਪਰ ਲੇਕਿਨ ਸਾਨੂੰ ਇੱਥੇ ਬਾਕੀ ਤਾਂ ਕੋਈ ਦਿਖਿਆ ਨਹੀਂ ਪੰਜਾਬ ਪੰਜਾਬ ਦਾ ਕੋਈ, ਪਰ ਲੇਕਿਨ ਇਹ ਸਾਡੇ ਮਹਿਤਪੁਰ ਦੇ ਐਸਐਚਓ ਸਾਹਿਬ ਰਾਤ ਵੀ ਸਾਡੇ ਨਾਲ ਤਿੰਨ ਚਾਰ ਘੰਟੇ ਵਿਚਾਰੇ ਟੋਲਦੇ ਰਹੇ ਤੇ ਹੁਣ ਫੇਰ ਵੀ ਇਹ ਸਾਡੇ ਨਾਲ ਦੋ ਤਿੰਨ ਘੰਟੇ ਤੋਂ ਆਏ ਆ, ਇੱਥੇ ਖੜੇ ਆ। ਬਾਕੀ ਇਹ ਵੀ ਵਿਚਾਰੇ ਕਮਲਜੀਤ ਦੇ ਮੁੰਡੇ ਵੀ ਇੱਥੇ ਲੱਗੇ ਆ, ਪੜਤਾਲ ਕਰ ਰਹੇ ਆ। ਬਾਕੀ ਹੁਣ ਦੇਖੋ ਅੱਗੇ ਕਿਆ ਬਣਦਾ ਜੀ। ਜਸਪਾਲ ਸਿੰਘ।
ਬਿਲਕੁਲ ਜੀ।
ਸਰ ਜੀ, ਮੈਂ ਜਸਪਾਲ ਸਿੰਘ, ਬੀਡੀਸੀ ਚੇਅਰਮੈਨ।
ਜਸਪਾਲ ਜੀ, ਤੁਹਾਡੇ ਪਿੰਡ ਦੀ ਦੁਖਦਾਈ ਖਬਰ ਹੈ। ਕੀ ਪੂਰਾ ਮਾਮਲਾ?
ਜੀ ਜੀ ਸਰ, ਬੱਚਾ ਸੀਗਾ ਸਾਡਾ ਇੱਕ ਤੇਰਾਂ ਸਾਲ ਦਾ ਤੇ ਉਹ ਕੱਲ ਕੋਈ ਸੱਤ ਵੱਜ ਕੇ ਪੰਦਰਾਂ ਵੀਹ ਮਿੰਟ ਤੋਂ ਘਰੋਂ ਗਿਆ ਤੇ ਘਰੋਂ ਜਾ ਕੇ ਉਹ ਮਤਲਬ ਦੱਸ ਕੇ ਗਿਆ ਆਪਣੀ ਮਾਤਾ ਨੂੰ ਵੀ ਮੈਂ ਮੈਂ ਆ ਰਿਹਾ ਪੰਜ ਮਿੰਟ ਦੇ ਵਿੱਚ।
ਹੂੰ ਹੂੰ
ਤੇ ਜਦੋਂ ਅਸੀਂ ਆ ਰਾਤ ਨੂੰ ਨੌਂ ਵੱਜ ਗਏ, ਬੱਚੇ ਦੀ ਪੜਤਾਲ ਕੀਤੀ, ਬੱਚਾ ਘਰ ਨਹੀਂ ਆਇਆ।
ਹੂੰ ਹੂੰ
ਫਿਰ ਉਸ ਕਰਕੇ ਅਸੀਂ ਜਿੱਦਾਂ ਵੀ ਪਿੰਡ ਵਾਲਿਆਂ ਨੇ ਸਾਰਿਆਂ ਨੇ ਇਕੱਠੇ ਹੋ ਗਏ, ਸਰਚ ਅਭਿਆਨ ਚਲਾਇਆ ਰਾਤ ਨੂੰ ਤੇ ਸਾਨੂੰ ਜਾ ਕੇ ਨੰਗਲ ਡੈਮ ਦੇ ਉੱਪਰ ਉਹਨਾਂ ਦਾ ਸਾਈਕਲ ਖੜਾ ਮਿਲਿਆ। ਤੇ ਉਹਦੇ ਬਾਅਦ 'ਚ ਅਸੀਂ ਫਿਰ ਪੁਲਿਸ ਵਾਲਿਆਂ ਨੂੰ ਆਪਣਾ ਕਨਫਰਮ ਕੀਤਾ ਵੀ ਇੱਥੇ ਡੈਮ ਤੇ ਸਾਈਕਲ ਖੜਾ ਹੈ।
ਹੂੰ
ਤੇ ਉਹਦੇ ਬਾਅਦ 'ਚ ਫਿਰ ਅਸੀਂ ਇਹਨਾਂ ਦਾ ਫਿਰ ਥੋੜ੍ਹੇ ਅੱਗੇ ਗਏ ਤਾਂ ਉੱਥੇ ਉਹਦੀਆਂ ਚੱਪਲਾਂ ਪਈਆਂ ਸੀ। ਤਾਂ ਇਸ ਕਰਕੇ ਕੁਛ ਕਹਿ ਨਹੀਂ ਸਕਦੇ ਬੱਚਾ ਵੀ ਜਾਂ ਉਹਨੇ ਛਾਲ ਮਾਰੀ ਹੈ ਜਾਂ ਫਿਰ ਉਹ ਕਿਤੇ ਅੱਗੇ ਪਿੱਛੇ ਹੋ ਗਿਆ।
ਸਰ, ਕਦੀ ਪਰਿਵਾਰ ਨਾਲ ਉਹਦੀ ਗੱਲਬਾਤ ਹੋਈ ਹੋਵੇ, ਕੋਈ ਬਹਿਸਬਾਜ਼ੀ ਹੋਈ ਹੋਵੇ ਜਾਂ ਗੁੱਸੇ 'ਚ ਹੋ ਕੇ ਆ ਗਿਆ ਹੋਵੇ?
ਕੁਛ ਨਹੀਂ ਸਰ, ਪਰਿਵਾਰ ਨਾਲ ਐਸਾ ਕੁਛ ਨਹੀਂ ਥਾ। ਬੱਚਾ ਬਹੁਤ ਅਨਮੋਲ ਸੀਗਾ ਤੇ ਪਿੰਡ 'ਚ ਸਾਰੇ ਬੱਚਿਆਂ ਨਾਲ ਹੱਸ ਖੇਡਦਾ ਸੀ।
ਹੂੰ
ਕੋਈ ਕੁਛ ਨਹੀਂ ਤਾਂ ਫਾਦਰ ਉਹਦੇ ਬਾਹਰ ਹੈਗੇ, ਦੁਬਈ 'ਚ ਰਹਿੰਦੇ ਨੇ, ਮਾਤਾ ਘਰ, ਉਹ ਇਕੱਲੇ, ਉਹ ਖੇਤਾਂ 'ਚ ਕੰਮ ਕਰਦੇ ਸੀ।
ਹੂੰ ਹੂੰ
ਉਹਨੇ ਆ ਕੇ ਦੇਖਿਆ ਬੱਚਾ ਨਹੀਂ ਹੈ ਤੇ ਸਾਡੇ ਨਾਲ ਸੰਪਰਕ ਕੀਤਾ। ਫਿਰ ਰਾਤ ਅਸੀਂ ਫਿਰ ਅ, ਉਹਨਾਂ ਦੀ ਪੜਤਾਲ ਕੀਤੀ, ਆਪਣਾ ਸ਼ਮਸ਼ਾਨ ਘਾਟ, ਆਪਣਾ ਭੌਰ ਸਾਹਿਬ ਦੇਖਿਆ ਅਸੀਂ, ਦੋ ਸੈਕਟਰ, ਚਾਰ ਸੈਕਟਰ, ਸਾਰੇ ਮਹਿਤਪੁਰ ਤੱਕ ਪਿੰਡ ਵਾਲਿਆਂ ਨੇ। ਤੇ ਸਾਨੂੰ ਇੱਥੇ ਆ ਕੇ ਚਾ- ਨੰਗਲ ਡੈਮ ਤੋਂ ਜੋ ਸਾਈਕਲ ਹੈ ਉਹਦਾ ਬਰਾਮਦ ਹੋਇਆ ਤੇ ਥੋੜ੍ਹਾ ਅੱਗੇ ਗਏ ਤਾਂ ਜਾ ਕੇ ਉੱਥੇ ਉਹਦੀ ਚੱਪਲਾਂ ਵੀ ਸੀਗੀਆਂ ਤੇ ਸਾਨੂੰ ਫਿਰ ਕੁਛ ਸ਼ੱਕ ਹੋਇਆ ਵੀ ਹੋ ਸਕਦਾ ਕੁਛ ਇੱਦਾਂ ਦੀ ਕੋਈ ਘਟਨਾ ਨਾ ਘਟ ਗਈ ਹੋਵੇ।
ਹੂੰ
ਤੇ ਬਾਕੀ ਹੁਣ ਅਸੀਂ ਸੀਸੀਟੀਵੀ ਕੈਮਰੇ ਵੀ ਚੈੱਕ ਕਰਾ ਲਏ ਅ, ਆਪਣਾ ਨੰਗਲ ਥਾਣੇ 'ਚ, ਤੇ ਉਹਦੇ ਵਿੱਚ ਵੀ ਨਹੀਂ ਆਇਆ। ਆਪਣਾ ਇੱਧਰ ਨਿਆ ਨੰਗਲ ਚੈੱਕ ਕਰਾਇਆ ਸੀ ਤੇ ਉੱਥੇ ਉਹਨਾਂ ਦਾ ਥੋੜ੍ਹਾ ਸਾਈਕਲ ਲੈ ਕੇ ਜਾਂਦਾ ਫਾਟਕਾਂ ਤੋਂ ਦਿਖਿਆ, ਪਰ ਉਹ ਤੋਂ ਬੱਚੇ ਦਾ ਕੋਈ ਪਤਾ ਨਹੀਂ ਲੱਗ ਰਿਹਾ।
ਹੂੰ ਹੂੰ
ਦੋ ਦਿਨ ਹੋ ਗਿਆ ਸਾਨੂੰ। ਅਸੀਂ ਤਾਂ ਇਹੀ ਕਰਦੇ ਮਹਾਰਾਜ ਅੱਗੇ ਅਰਦਾਸ ਵੀ ਸਾਡਾ ਬੱਚਾ ਠੀਕ ਹੋਵੇ, ਬਾਕੀ ਉਸ ਮਾਲਕ ਦੇ ਹੱਥ ਹੈ ਜੀ।
ਤੇ ਸਰ, ਨਾਮ ਕੀ ਸੀ ਬੱਚੇ ਦਾ?
ਅਭਿਜੋਤ ਸਿੰਘ ਨਾਂ ਹੈ ਜੀ ਉਹਦਾ।
ਅਭਿਜੋਤ ਸਿੰਘ।
ਹਾਂਜੀ।
ਪਿਤਾ ਜੀ ਦਾ ਨਾਮ?
ਪਿਤਾ ਜੀ ਦਾ ਨਾਂ ਜੀ ਆਪਣਾ ਗੁਰਦੀਪ ਸਿੰਘ ਹੈ ਜੀ, ਪਿੰਡ ਪਟੋਲੀ ਹੈ।
ਗੁਰਦੀਪ ਸਿੰਘ। ਕਿੰਨੇ ਕਿੰਨੇ ਭੈਣ ਭਾਈ ਜਾਂ ਪਰਿਵਾਰ ਚ ਕੌਣ ਕੌਣ ਸੀ ਨੇ?
ਤਿੰਨ ਭਰਾ ਹੈ ਜੀ ਇਹ, ਅਹ ਇਹਦਾ ਅਭਿਜੋਤ ਜੋ ਫਾਦਰ ਹੈ, ਤਿੰਨ ਭਰਾ ਹੈ ਜੀ।
ਹਾਂ, ਨਹੀਂ, ਬੱਚੇ ਦੇ?
ਅਭਿਜੋਤ ਦੀ ਇੱਕ ਸਿਸਟਰ ਦੀ ਉਹਦੀ, ਇੱਕ ਇਹ ਸੀ, ਦੋਨੇ ਸੀਗੇ ਭੈਣ ਭਰਾ। ਹਾਂਜੀ।
ਘਰ ਦਾ ਇਕਲੌਤਾ ਇਕਲੌਤਾ
ਇਕਲੌਤਾ ਪੁੱਤਰ ਸੀਗਾ ਜੀ ਘਰ ਦਾ ਜੀ।
ਮੌਕੇ ਤੇ ਹੁਣ ਤੁਸੀਂ ਅਹ, ਕਿਆ ਕਰ ਰਹੇ ਪਰਿਵਾਰ ਵੱਲੋਂ ਵੀ?
Saurabh Thakur ji, additional S H O ਔਰ ਸਰ, ਕੀ ਪੂਰਾ ਮਾਮਲਾ, ਕੀ ਤੁਹਾਨੂੰ ਜਾਣਕਾਰੀ?
एक्चुअली धन्यवाद, आप यहाँ पे रिपोर्टिंग कर रहे हैं, पर मैं अ, ये कहना चाहता हूँ कि according to our standing order हम जो हैं वो मीडिया बाइट देने के लिए ऑथराइज नहीं है। जो हमारे डी एस पी साहब या उससे ऊपर के रैंक है, वही दे सकते हैं। अ, सिर्फ मैं ब्रीफ में इतना ही कहना चाहता हूँ कि जैसा बी डी सी मेंबर साहब ने आप, आपको मामला बताया, तो मामला भी अधीन छान छानबीन चल रही है और आगे जैसे भी सूरत होगी, जैसा भी हमें साक्ष्य प्राप्त होंगे, उस हिसाब से ही कार्रवाई होगी। धन्यवाद।
ਬਿਲਕੁਲ ਜੀ, ਹਰੀਸ਼।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।